ਲਓ ਜੀ ਪੰਜਾਬੀਓ, ਅਕਾਲਗੜ੍ਹ ਧਕਤਾਣਾ ਪਿੰਡ ਹੈ। ਮੈਂ ਪਹੁੰਚ ਗਿਆ ਜੀ ਬਾਪੂ ਭਾਗ ਸਿੰਘ ਜੀ ਦੇ ਕੋਲ। ਨੜਿਨਵੇਂ ਸਾਲ ਦੀ ਉਮਰ ਹੈ। ਆ ਤੁਸੀਂ ਦੇਖ ਸਕਦੇ ਹੋ ਸਾਰਾ ਟੱਬਰ ਬੈਠਾ ਹੈ। ਮੈਂ ਕਹਿੰਦਾ ਬਾਪੂ ਭਾਗਾਂ ਵਾਲਾ ਹੈ। ਸਾਰਾ ਟੱਬਰ ਬੈਠਾ, ਨਾਲ ਵੀਡੀਓ ਬੜਾ ਸ਼ਾਨਦਾਰ ਹੋਣ ਵਾਲਾ ਹੈ। ਤੁਸੀਂ ਦੇਖਣਾ ਅਖੀਰ ਤੱਕ, ਗੱਲਾਂ ਹੋਣਗੀਆਂ ਬਾਪੂ ਨਾਲ। ਆ ਦਿਓ ਜੀ ਮੈਨੂੰ ਕੈਮਰਾ ਜਰਾ, ਮੈਂ ਫੜਾਂ ਹੁਣ। ਆਹ ਦੇਖੋ ਜੀ ਪਰਿਵਾਰ ਸਾਰਾ, ਮੈਂ ਸਾਰੇ ਜੀਆਂ ਤੇ ਕੈਮਰਾ ਮਾਰਦਾ। ਪਰਮਾਤਮਾ ਸੋਹਣਾ ਰੱਬ ਕਿਰਪਾ ਬਣਾਈ ਰੱਖੇ ਪਰਿਵਾਰ ਦੇ ਉੱਤੇ, ਚੜ੍ਹਦੀ ਕਲਾ ਵਿੱਚ ਰੱਖੇ। ਆਹ ਦੇਖੋ ਜੀ ਬੈਠੇ ਨੇ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪੈਰੀ ਪੰਨੇ ਜੀ, ਆਸ਼ੀਰਵਾਦ ਦਿਓ।
ਸਤਿ ਜਿਉਂਦੇ ਰਹੋ ਜੀ, ਜਿਉਂਦੇ।
ਹਾਂ, ਜਿਉਂਦੇ ਰਹੋ, ਆਹ ਚੀਜ਼ ਹੈ। ਲਓ ਜੀ, ਆਹ ਦੇਖੋ ਜੀ ਸਾਰਾ ਪਰਿਵਾਰ ਖੜਾ ਜੀ, ਨਾਲ ਬੈਠੇ ਨੇ ਜੀ। ਬਾਪੂ ਉਮਰ ਕਿੰਨੀ ਹੋ ਗਈ?
ਨੜਿਨਵੇਂ ਹੋ ਗਈ।
ਨੜਿਨਵੇਂ ਹੋ ਗਈ, ਸੈਂਚਰੀ ਮਾਰੂੰਗੇ ਛੇਤੀ
ਹੋ ਗਈ ਪੂਰੀ। ਹਾਂ
ਮਾਰੂੰਗੇ
ਹੈ
ਹਾਂ।
ਮਾਰੂੰਗੇ, ਉੱਪਰ ਜਾਉਂਗੇ।
ਹੈ ਸੈਂਚਰੀ ਤੋਂ ਉੱਪਰ ਜਾਊਂਗੇ। ਅਸੀਂ ਕਹਿੰਦੇ ਵੀ ਡਬਲ ਸੈਂਚਰੀ ਹੋਣੀ ਚਾਹੀਦੀ ਹੈ। ਕਿਉਂ ਜੀ, ਕਿਆ ਕਹਿੰਦੇ ਆ? ਬਾਪੂ ਜੀ ਲਈ ਤਾੜੀਆਂ ਹੋ ਜਾਣ ਜੀ, ਜ਼ੋਰਦਾਰ ਜ਼ੋਰਦਾਰ ਤਾੜੀਆਂ ਹੋ ਜਾਣ। ਆਹ ਦੇਖੋ ਜੀ, ਜਿੱਥੇ ਸਾਨੂੰ Balle Balle Films & Records ਵਾਲਿਆਂ ਨੂੰ ਇਹੋ ਜਿਹਾ ਕੋਈ ਵਿਲੱਖਣ ਪਰਿਵਾਰ ਮਿਲਦਾ ਹੈ, ਜਿੱਥੇ ਪਿਆਰ ਮੁਹੱਬਤ ਏਕਾ ਸਾਰੇ ਇਕੱਠੇ ਹੈ। ਆਹ ਦੇਖੋ ਜੀ, ਮੈਂ ਕੈਮਰਾ ਮਾਰ ਕੇ ਦੱਸਣ ਲੱਗਿਆ। ਬਾਪੂ ਦੱਸਿਓ ਕੌਣ ਕੌਣ ਹੈ। ਆਹ ਕੌਣ ਨੇ?
ਇਹ ਪੋਤਾ ਜੀ।
ਇਹ ਕੌਣ ਹੈ?
ਪੜੋਤਾ।
ਪੜੋ ਉਹ
ਆ ਪੋਤਾ।
ਪੋਤਾ।
ਪੋਤਾ ਜੀ।
ਔਰ ਆਹ ਇਹ ਲੜਕਾ ਤੁਹਾਡਾ, ਕਿਆ ਨਾਮ ਇਹਨਾਂ ਦਾ?
ਇਹ ਲੜਕਾ ਜੀ। ਹਾਂਜੀ।
ਹਰਜਿੰਦਰ।
ਹਰਜਿੰਦਰ ਸਿੰਘ।
ਇਹਨਾਂ ਨੂੰ ਬੋਲਣ ਦੇਣਾ ਸਾਰਾ ਕੁਛ।
ਅੱਛਾ।
ਅੱਛਾ, ਆਹ ਜੀ, ਆਹ ਕੌਣ ਨੇ?
ਲੜਕਾ ਜੀ ਮੇਰਾ।
ਇਹ ਵੀ ਲੜਕਾ ਤੁਹਾਡਾ, ਕੀ ਨਾਮ ਹੈ?
ਲੜਕਾ ਜੀ ਮੇਰਾ। ਇਹ ਨਾਮ ਹੈ ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ ਜੀ।
ਹਾਂ।
ਆਹ ਬੈਠਾ ਨਾਲ ਤੁਹਾਡੇ
ਪੜੋਤਾ।
ਇਹ ਪੋਤਾ ਹੈ ਜੀ।
ਪੋਤਾ।
ਪੜੋਤਾ ਪੜੋਤਾ।
ਪੜੋਤਾ।
ਪਰ ਪੋਤਾ।
ਅੱਛਾ ਬਾਪੂ, ਨਾਂ ਪਤਾ ਇਹਦਾ?
ਨੂਰ ਜੀ।
ਨੂਰ।
ਨੂਰ ਸਿੰਘ।
ਇਹ ਨੂਰ ਹੈ।
ਹਾਂਜੀ।
ਔਰ ਆਹ ਬੈਠਾ ਨਾਲ, ਇਹ ਤਾਂ ਹੀਰੋ ਲੱਗਦਾ ਫਿਲਮ ਵਾਲਾ ਹੈ।
ਇਹ ਵੀ ਪੋਤਾ ਹੈ, ਪੋਤਾ ਹੈ। ਇਹ ਵੀ ਪੋਤਾ ਹੈ ਜੀ।
ਇਹ ਪੜਪੋਤਾ ਹੈ। ਇਹਦਾ ਨਾਂ
ਹਾਂਜੀ। ਇਹਦਾ ਨਾਮ ਰਿਹਾਨ ਸਿੰਘ ਜੀ।
ਰਿਹਾਨ ਸਿੰਘ।
ਹਾਂਜੀ।
ਔਰ ਆ ਬੈਠੀ ਹੈ ਗੁੜੀਆ।
ਇਹ ਪੋ- ਪੋਤੀ ਹੈ ਜੀ।
ਇੱਧਰਲੇ ਪਾਸੇ ਆ ਦੇਖੋ ਬੈਠਾ ਹੀਰੋ ਛੋਟਾ,
ਇਹ ਪੋਤਾ ਹੈ ਜੀ।
ਇਹ ਪੜਪੋਤਾ ਹੈ।
ਹਾਂਜੀ।
ਇਹਦਾ ਨਾਂ
ਇਹਦਾ ਬਹੁਤ ਆਪਣਾ ਹੈ ਅਮਰ ਸਿੰਘ।
ਅੰਮ੍ਰਿਤ ਸਿੰਘ। ਔਰ ਇਹ ਬੈਠੇ ਨੇ ਨਾਲ,
ਇਹ ਪ- ਪੋ- ਪੋਤਾ ਜੀ ਹੈ।
ਇਹ ਪੋਤਾ ਜੀ।
ਹਾਂਜੀ।
ਨਾਂ ਪਤਾ ਹੈ?
ਹਾਂਜੀ।
ਕਿਆ ਨਾਂ?
ਬਰਿੰਦਰ ਸਿੰਘ ਜੀ।
ਵਰਿੰਦਰ ਸਿੰਘ। ਆ ਬੈਠੇ ਨੇ
ਇਹ ਪ- ਪੋਤ ਨੂੰ ਹੈ ਜੀ।
ਪੋਤ ਨੂੰ ਨਾਂ
ਇਹਦਾ ਨਾਮ ਗਗਨਪ੍ਰੀਤ ਕੌਰ।
ਗਗਨਪ੍ਰੀਤ ਕੌਰ। ਇੱਧਰਲੇ ਪਾਸੇ ਆ ਗਿਆ ਹੁਣ ਮੈਂ ਪਿੱਛੇ। ਬਾਪੂ ਆ ਕੌਣ ਨੇ?
ਨੂੰਹ ਹੈ ਜੀ।
ਨੂੰਹ ਹੈ ਤੁਹਾਡੀ।
ਹਾਂਜੀ।
ਨੂੰਹਾਂ ਦੇ ਨਾਂ ਵੀ ਪੁੱਛਣੇ ਆ ਮੈਂ।
ਅੱਛਾ।
ਕਿਆ ਨਾਂ ਹੈ?
ਗੁਰਮੀਤ ਕੌਰ।
ਗੁਰਮੀਤ ਕੌਰ। ਵਾਹ ਜੀ ਵਾਹ। ਇੱਧਰਲੇ ਪਾਸੇ ਆ ਜੀ,
ਇਹ ਵੀ ਨੂੰਹ ਹੈ ਜੀ।
ਇਹ ਵੀ ਨੂੰਹ ਹੈ।
ਹਾਂਜੀ।
ਇਹਦਾ ਨਾਂ?
ਜਸਵੀਰ ਕੌਰ।
ਠੀਕ ਹੋ ਗਿਆ ਜੀ।
ਹਾਂਜੀ।
ਆ ਅੱਗੇ ਆ ਗਏ ਜੀ,
ਇਹ ਪੋਤ ਨੂੰ ਜੀ।
ਇਹ ਪੋਤ ਨੂੰਹ ਹੈ।
ਹਾਂਜੀ।
ਇਹਨਾਂ ਦਾ ਨਾਂ ਰਵਿੰਦਰ ਕੌਰ।
ਰਵਿੰਦਰ ਕੌਰ।
ਇੱਕ ਪਿੱਛੇ ਹੋਰ ਆ ਗਏ
ਉਹ ਸ- ਸੰਦੀਪ ਹੈ ਜੀ, ਸੰਦੀਪ ਕੌਰ।
ਸੰਦੀਪ ਕੌਰ। ਇਹ ਕੌਣ ਨੇ?
ਇਹ ਵੀ ਪੋਤ ਨੂੰ ਜੀ।
ਆ ਪਿੱਛੇ ਵੀ ਖੜੇ ਨੇ ਹੀਰੋ ਥੋੜੇ ਜਿਹੇ। ਇੱਧਰ ਨੂੰ ਆ ਜਾਓ ਤੁਸੀਂ, ਅੱਗੇ ਨੂੰ ਫਰੰਟ ਤੇ ਮਾੜੇ ਜਿਹੇ ਆ ਜਾਓ ਜੀ, ਆ ਜਾਓ ਥੋੜੇ ਅੱਗੇ ਨੂੰ ਆ ਜਾਓ। ਲਓ ਜੀ, ਭਾਗ ਸਿੰਘ ਦਾ ਭਾਗਾਂ ਵਾਲਾ ਪਰਿਵਾਰ ਹੈ, ਪਰਮਾਤਮਾ ਕਿਰਪਾ ਬਣਾ ਕੇ ਰੱਖੇ, ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ। ਇਹ ਕੌਣ ਨੇ ਜੀ?
ਇਹ ਗੁਰਿੰਦਰ ਸਿੰਘ ਇਹ ਪੋਤਾ ਹੈ ਜੀ।
ਇਹ ਇਹ ਪੋਤਾ ਤੁਹਾਡਾ, ਔਰ ਇਹ
ਕਿਆ ਨਾਮ ਭੁੱਲ ਹੈਂ?
ਦਮਨਪ੍ਰੀਤ। ਦਮਨਪ੍ਰੀਤ।
ਦਮਨਪ੍ਰੀਤ ਹੈ ਜੀ ਨਾਮ।
ਦਮਨਪ੍ਰੀਤ
ਹਾਂਜੀ।
ਤਰਨਜੋਤ। ਤਰਨਜੋਤ ਹੈ।
ਤਰਨਜੋਤ ਹੈ ਕਹਿੰਦੇ।
ਅੱਛਾ
ਅੱਜ ਮੈਂ ਤਾਂ ਹੀ ਆਇਆ ਇੱਥੇ ਹੈਂ,
ਪੋਤਾ ਨੌ ਦੀ।
ਤਾਂ ਜੋ ਹੈ ਜੀ ਉਹ ਜਾਂਦੇ
ਇਹ ਤਾਂ ਮੈਨੂੰ ਲੈ ਕੇ ਆਇਆ ਉੱਥੇ ਤੇ। ਇੱਧਰ ਰਹਿ ਗਏ ਇੱਕ ਭਾਈ ਸਾਹਿਬ
ਗੁਰਿੰਦਰ ਕੁਲਵਿੰਦਰ ਸਿੰਘ ਜੀ,
ਕੁਲਵਿੰਦਰ ਸਿੰਘ। ਇਹ ਕਿਆ ਲੱਗਦਾ ਤੁਹਾਡਾ?
ਉਹ ਪੋਤੇ ਸਮਝ ਕੁਛ।
ਸਮਝ ਲਓ ਪੋਤਾ ਹੀ ਹੈ।
ਹਾਂਜੀ, ਨਹੀਂ, ਰਿਸ਼ਤੇਦਾਰੀ ਪੋਤਾ ਹੀ ਹੈ ਜੀ।
ਉਹ ਮੈਂ ਵੀ ਪੋਤਾ ਹੀ ਹਾਂ ਤੁਹਾਡਾ।
ਅੱਛਾ ਜੀ, ਅੱਛਾ ਜੀ, ਇਹ ਵੀ ਪੋਤਾ ਜੀ।
ਆਹ ਹੁਣ ਰਹਿ ਤਾਂ ਨਹੀਂ ਗਿਆ ਕੋਈ?
ਨਹੀਂ,
ਲਓ ਜੀ, ਦੇਖੋ ਜੀ ਸਰੋਤਿਓ, ਪੰਜਾਬੀ ਪਰਿਵਾਰ ਹੈ, ਅਕਾਲਗੜ੍ਹ ਧਕਤਾਣਾ ਪਿੰਡ ਹੈ। ਆਹ ਦੇਖੋ, ਜਿੱਥੇ ਹੁੰਦੀ ਇਹੋ ਜਿਹੀ ਗੱਲ, ਕੈਮਰੇ ਵਿੱਚ ਨਹੀਂ ਆ ਰਹੇ ਬੰਦੇ। ਆਹ ਦੇਖੋ ਜੀ, ਹੁਣ ਗੱਲ ਬਣੀ। ਇਹੋ ਜਿਹਾ ਏਕਾ, ਇਹੋ ਜਿਹਾ ਪਿਆਰ, ਇਹੋ ਜਿਹੀ ਮੁਹੱਬਤ ਜਿੱਥੇ ਮਿਲਦੀ ਹੈ ਨਾ ਜੀ, ਨਜ਼ਾਰਾ ਆ ਜਾਂਦਾ। ਤੁਸੀਂ ਕਮੈਂਟ ਵੀ ਕਰਨੇ, ਨਾਲ ਨਾਲ ਵੀਡੀਓ ਨੂੰ ਸ਼ੇਅਰ ਵੀ ਕਰੀ ਜਾਣਾ। ਹੁਣ ਕਰਦੇ ਹਾਂ ਬਾਪੂ ਜੀ ਨਾਲ ਗੱਲਾਂ। ਬਾਪੂ, ਕਿਹੜੇ ਸੰਨ ਦਾ ਜਨਮ ਹੈ?
ਉੱਨੀ ਸੌ ਛੱਬੀ।
ਉੱਨੀ ਸੌ ਛੱਬੀ।
ਹਾਂ,
ਫਿਰ ਤਾਂ ਪੂਰਾ ਯੁੱਗ ਦੇਖ ਲਿਆ।
ਸਭ ਕੁਝ ਦੇਖ ਲਿਆ ਜੀ, ਬਹੁਤ ਕੁਝ ਦੇਖਿਆ।
ਜਦ
ਬਾ- ਬਾਹਰ ਦਾ ਇਲਾਕਾ ਬਹੁਤ ਦੇਖਿਆ ਜੀ,
ਬਾਹਰ ਦੇ ਕਿੱਥੇ
ਮਿਲਟਰੀ ਚ ਰਹੇ।
ਜੇ ਐਂਡ ਕੇ, ਕਸ਼ਮੀਰ, ਜ- ਬ- ਸਾਰੇ ਲਟਰ ਪਟਰ, ਲੇਹ ਵਗੈਰਾ, ਲਦਾਖ ਵਗੈਰਾ,
ਸਾਰਾ ਘੁੰਮ ਲਿਆ।
ਸਾਰੇ ਘੁੰਮ ਲਏ।
ਅੱਛਾ, ਜਦ ਤੁਸੀਂ ਜੰਮੇ ਤੇ ਉਸ ਤੋਂ ਬਾਅਦ ਬਿਜਲੀ ਹੁੰਦੀ ਤੀ, ਲਾਈਟ ਹੁੰਦੀ ਤੀ?
ਨਾ, ਉਸ ਟਾਈਮ ਤੋਂ ਬਾਅਦ, ਉਸ ਤੋਂ ਬਾਅਦ ਹੋਈ ਹੈ, ਥੋੜ੍ਹੇ ਚਿਰ ਬਾਅਦ ਹੋ ਗਈ ਸੀ।
ਲਾਈਟ ਹੈ ਹੀ ਨਹੀਂ ਤੀ।
ਅੱਸੀ ਚ ਆਈ ਹੈ।
ਖੇਤੀ ਕਰੀ ਹੈ?
ਹਾਂ, ਖੇਤੀ ਮੈਂ ਨਹੀਂ ਕਰੀ ਜੀ, ਨਹੀਂ ਜੀ, ਬਸ ਸਮਝ।
ਬੋਲ, ਖੇਤੀ ਨਹੀਂ ਕਰੀ, ਸਮਾਂ ਦੇਖਿਆ ਉਹ ਵਾਲਾ। ਮਾਤਾ ਦਾ ਨਾਂ ਕੀ ਸੀ ਤੁਹਾਡੀ?
ਕਿਸ਼ਨ ਕੌਰ।
ਕਿਸ਼ਨ ਕੌਰ।
ਹਾਂ
ਆ ਗਈ ਅੱਖਾਂ ਸਾਹਮਣੇ ਫੋਟੋ ਆ ਗਈ ਮਾਤਾ ਦੀ? ਮਾਤਾ ਦੀ ਚਿਹਰਾ ਆ ਗਿਆ ਅੱਖਾਂ ਸਾਹਮਣੇ ਆ ਗਿਆ।
ਹਾਂ, ਆ ਗਿਆ, ਆ ਗਿਆ, ਆ ਗਿਆ।
ਬਹੁਤ ਪਿਆਰ ਕਰਦੀ ਸੀ।
ਮਾਤਾ ਦਾ ਪਿਆਰ ਹੁੰਦਾ ਹੀ ਹੈ ਜੀ।
ਆਏ ਹਾਏ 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 ਹਾਏ,
ਮਾਤਾ ਮਾਤਾ ਬ- ਲੜਕਿਆਂ ਨਾਲ ਪਿਆਰ ਕਰਨਾ, ਉਹ ਕਿਹਨੇ ਕਰਨਾ ਜੀ?
ਕਿਆ ਕਹਿ ਕੇ ਬਾਜ ਮਾਰਦੀ ਸੀ ਤੁਹਾਨੂੰ ਹਾਕ?
ਬ- ਕੁਛ ਕਹਿੰਦੇ ਕਹਿੰਦੇ ਕੁਛ ਕਹਿੰਦੇ ਕੁਛ, ਪੱਕਾ ਨਾ ਨਹੀਂ ਹੁੰਦਾ ਜੀ। ਫਿਰ ਉਸ ਟਾਈਮ ਉਹ ਪਿਆਰ ਵਿੱਚ ਨਾ ਬੋਲਦੇ
ਉਹੀ ਪੁੱਛਣਾ ਮੈਂ, ਪਿਆਰ ਵਿੱਚ ਕਿਆ ਕਹਿੰਦੀ ਸੀ?
ਕਹਿੰਦਾ ਭਾਗ ਸਿੰਘ ਸੀ ਜੀ, ਪਰ ਪਿਆਰ ਵਿੱਚ ਹੋਰ ਨਾਂ ਵੀ ਦੇ ਦਿੰਦੇ ਸੀ ਕਈ।
ਅੱਛਾ ਅੱਛਾ, ਹੋਰ ਨਾਂ ਵੀ ਲੈ ਦਿੰਦੀ ਸੀਗੀ।
ਹਾਂ,
ਚੁੱਲ੍ਹਾ ਮਿੱਟੀ ਦਾ ਹੁੰਦਾ ਤਾ, ਥੱਲੇ ਕੱਚਾ ਹੁੰਦਾ ਤਾ, ਬੋਰੀ ਪਰ ਬੈਠ ਕੇ ਖਾਂਦੇ ਤੇ।
ਮਿੱਟੀ ਮਿੱਟੀ ਦਾ ਕੱਚਾ ਹੁੰਦਾ ਸੀ, ਬੋਰੀ ਬੈਠ ਕੇ ਬੋਰੀ ਬਹੁਤ ਜ਼ਿਆਦਾ ਸੀ।
ਆਏ ਹਾਏ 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 ਹਾਏ, ਉਹ ਸੀਨ ਬੜਾ ਵਧੀਆ ਸੀਗਾ ਨਾ। ਮਾਂ ਪਕਾਉਂਦੀ ਸੀ ਰੋਟੀਆਂ।
ਹਾਂ, ਉਹ ਵੀ ਐ ਘਿਓ ਲਾ ਲਾ ਕੇ ਜੀ, ਉਸ ਟਾਈਮ ਦੇ ਦੁੱਧ ਦੁੱਧ ਦੇਸੀ ਹੁੰਦੇ ਸੀ ਸਾਰਾ ਕੁਛ, ਤੇ ਐ ਘਿਓ ਦਾ ਚੋ ਚੋ ਕੇ ਖਾਂਦੇ ਸੀ ਜੀ।
ਹਾਂ, ਆਏ ਹਾਏ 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 ਹਾਏ, ਯਾਦ ਆ ਗਈ ਰਸੋਈ, ਮਾਤਾ ਵੀ ਯਾਦ ਆ ਗਈ।
ਇਹ ਵਧੀਆ ਰਸੋਈ ਆਉਂਦੀ ਹੈ ਜੀ, ਯਾਦ ਯਾਦ ਆਉਂਦੀ ਜੋਤਾ ਜੀ, ਬਹੁਤ ਜ਼ਿਆਦਾ ਆਉਂਦੇ।
ਅੱਛਾ, ਬਾਪੂ ਜੀ ਦੀ ਗੱਲ ਕਰੀਏ, ਬਾਪੂ ਜੀ ਦਾ ਕਿਆ ਨਾਂ?
ਆਤਮਾ ਸਿੰਘ।
ਆਤਮਾ ਸਿੰਘ।
ਹਾਂ,
ਆ ਗਈ ਸ਼ਕਲ ਅੱਖਾਂ ਅੱਗੇ?
ਹਾਂਜੀ, ਆ ਗਈ, ਆ ਗਈ।
ਆ ਗਈ। ਤੇ ਬਾਬਾ ਜੀ ਤੁਹਾਡੇ ਦਾਦਾ ਜੀ
ਦਾਦਾ ਜੀ ਲਾਲ ਸਿੰਘ ਜੀ।
ਲਾਲ ਸਿੰਘ ਦੇਖੇ ਤੁਸੀਂ?
ਦੇਖੇ ਜੀ,
ਦੇਖੇ ਹੋਏ ਹੈ।
ਦੇਖੇ ਹੋਏ ਆ।
ਤੇ ਦਾਦੀ?
ਦਾਦੀ ਦੇਖੀ ਜੀ।
ਦਾਦੀ ਨਹੀਂ ਦੇਖੀ।
ਨਾ।
ਸਾਈਕਲ ਕਦ ਲਿਆ ਤਾਂ ਤੁਸੀਂ ਸ- ਪਹਿਲੀ ਵਾਰ?
ਸਾਈਕਲ?
ਹਾਂ।
ਸਾਈਕਲ ਤਾਂ ਜੀ ਮੇਰੇ ਖਿਆਲ ਹੈ ਬਹੁਤ ਦੇਰ ਬਾਅਦ ਲਿਆ ਜੀ ਕਿਤੇ ਆ ਕੇ, ਉਹ ਵੀ ਮਿਲਿਆ ਸੀ ਇੱਕ ਵਿਆਹ ਸ਼ਾਦੀ 'ਚ।
ਅੱਛਾ ਅੱਛਾ, ਹੁਣ ਬੇਬੇ ਦਾ ਨਾਂ ਅਸਲੀ ਤਾਂ ਰਹਿ ਗਿਆ।
ਹਾਂ।
ਬੇਬੇ ਘਰ ਵਾਲੀ।
ਘਰ ਵਾਲੀ, ਘਰ ਵਾਲੀ।
ਹਾਂ,
ਅੱਛਾ, ਮਹਿੰਦਰ ਕੌਰ।
ਸਾਡੀ ਬੇਬੇ ਹੋ ਗਈ ਨਾ, ਤੁਹਾਡੀ ਘਰ ਵਾਲੀ ਮਹਿੰਦਰ ਕੌਰ।
ਹਾਂ ਹਾਂ।
ਕਿੱਥੇ ਗਏ?
ਉਹ ਚਲੇ ਗਏ, ਉਹਨਾਂ ਕੋਲ ਪਹੁੰਚ ਗਏ।
ਚਲੇ ਗਏ ਉੱਪਰ। ਹਾਂ, ਕਦੋਂ ਗਏ?
ਉਹ ਗਏ ਜੀ ਤਿੰਨ ਵਿੱਚ, ਤਿੰਨ ਵਿੱਚ।
ਦੋ ਹਜ਼ਾਰ ਤਿੰਨ ਵਿੱਚ। ਅੱਛਾ ਅੱਛਾ ਅੱਛਾ, ਸਾਈਕਲ ਵਿਆਹ ਵਿੱਚ ਆਇਆ ਤਾਂ ਤੁਹਾਡੇ
ਹਾਂ, ਵਿਆਹ 'ਚ ਆਇਆ ਸੀ। ਹਿੰਦ ਸਾਈਕਲ ਚੱਲਦੇ ਸੀ ਉਹਨਾਂ ਦਿਨਾਂ 'ਚ, ਹਿੰਦ ਸਾਈਕਲ।
ਹਿੰਦ ਸਾਈਕਲ। ਟੌਰ ਬਣ ਗਈ ਹੋਣੀ ਪਿੰਡ ਵਿੱਚ ਵੀ ਦਾਜ ਵਿੱਚ ਸਾਈਕਲ ਆਇਆ
ਹਾਂ, ਫਿਰ ਨਵਾਂ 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 ਉਸ ਟਾਈਮ ਤਾਂ ਟੌਰ ਬਣਨੀ ਸੀ ਜੀ।
ਹੈਂ।
ਉਸ ਟਾਈਮ ਸਾਈਕਲਾਂ ਦੀ ਹੁੰਦੀ ਸੀ ਬਹੁਤ, ਹੁਣ ਤਾਂ ਗੱਡੀਆਂ ਚੱਲ ਪਈਆਂ, ਇਹ ਤਾਂ ਸਾਈਕਲਾਂ ਹੀ ਹੁੰਦੇ ਸੀ ਜ਼ਿਆਦਾ।
ਅੱਛਾ ਅੱਛਾ
ਜਦ ਸਾਈਕਲ ਵੀ ਪਹਿਲਾਂ ਪਹਿਲਾਂ ਆਇਆ ਸੀ, ਲੋਕ ਕਹਿੰਦੇ ਮੈਨੂੰ ਸਾਈਕਲ ਮਿਲਿਆ, ਉਹਨੂੰ ਸਾਈਕਲ ਮਿਲਿਆ। ਇਹ ਵੀ ਬਹੁਤ ਹੁੰਦੀ ਸੀ ਨਾ।
ਅੱਛਾ, ਪਿਆਰ ਵਿੱਚ ਤੁਹਾਨੂੰ ਸਾਈਕਲ ਮਿਲਿਆ ਵਿਆਹ ਦੇ ਵਿੱਚ, ਫਿਰ ਘਰ ਵਾਲੀ ਬਿਠਾ ਕੇ, ਆਪਣੀ ਵਾਈਫ ਬਿਠਾ ਕੇ, ਵਹੁਟੀ ਬਿਠਾ ਕੇ ਸਾਈਕਲ ਪਰ ਗੇੜੀ ਵੀ ਲਾਉਂਦੇ ਤੇ?
ਹਾਂ ਹਾਂ ਹਾਂ, ਬਹੁਤ ਗੇੜੇ ਲਾਏ, ਐਂ ਕਰਾਲੀ ਘੁੰਮਦੇ ਰਹੇ ਸਭ ਜਗ੍ਹਾ, ਰਿਸ਼ਤੇਦਾਰਾਂ ਵੀ ਸਭ ਜਗ੍ਹਾ।
ਅੱਛਾ, ਆ ਦੇਖੋ ਜੀ, ਹੱਸਦੇ ਪਿੱਛੇ ਵਾਲੇ ਹੱਸਦੇ ਆ ਇਹ।
ਇਹ ਜਨਮ ਨਹੀਂ ਹੋਣਾ ਜੀ ਉਸ ਟਾਈਮ ਦਾ, ਇਹ ਤਾਂ ਜੰਮ ਬਾਅਦ ਜੰਮੀਆਂ ਹੋਈਆਂ।
ਹਾਂ ਹਾਂ,
ਦੋ ਦੋ ਵਿਆਹ ਤੇ ਜੀ ਇਹਨਾਂ ਦੇ।
ਹੁਣ ਇਹਨਾਂ ਨੂੰ ਇਹਨਾਂ ਨੂੰ ਫਿਲਮ ਦਿਖ ਰਹੀ ਹੈ ਵੀ ਕਿੱਕਣਾ ਬਾਪੂ ਜਾਂਦਾ ਹੋਣਾ ਹੈਂ, ਸਾਈਕਲ ਪਰ ਦੇਖ ਕੇ ਜਾਂਦੇ ਆ।
ਉਹੀ ਤਾਂ ਹੈ ਜੀ। ਹਾਂ, ਇਹ ਤਾਂ ਪਤਾ ਜਦ ਵਿਆਹ ਹੋਏ ਨਾ ਤੇ, ਕਿਉਂਕਿ ਪਹਿਲਾਂ ਉਹ।
ਤੁਹਾਡੀ ਉਮਰ ਕਿੰਨੀ ਹੋ ਗਈ? ਹਾਂਜੀ, ਅਠਾਸੀ ਹੋ ਗਈ ਜੀ ਇਹਨਾਂ ਦੀ। ਨੂੰਹਾਂ ਵੀ ਤੁਹਾਡੀ ਅਠਾਹਠ ਅਠਾਹਠ ਸਾਲ ਦੀਆਂ ਹੋ ਗਈਆਂ।
ਹਾਂਜੀ,
ਵਾਹ ਜੀ ਵਾਹ, ਕਮਾਲ ਹੈ ਬਾਪੂ। ਅੱਛਾ, ਹੁਣ ਸਾਈਕਲ ਵਾਲਾ ਦ੍ਰਿਸ਼ ਤੁਹਾਨੂੰ ਯਾਦ ਆ ਗਿਆ ਜੀ, ਕਿੱਦਾਂ ਦਾ ਸੀਗਾ ਬਾਪੂ ਦਾ?
ਵਧੀਆ, ਠੀਕ ਦਾ ਜੀ।
ਸਾਈਕਲ ਨੂੰ ਟੱਲੀ ਲੱਗੀ ਤੀ, ਟੱਲੀਆਂ ਮਾਰਦੇ ਜਾਂਦੇ ਤੇ ਬਾਪੂ।
ਟੱਲੀ ਐ ਪੂਰੀ
ਓਏ ਹੋਏ ਹੋਏ ਹੋਏ, ਉਹ ਬਾਪੂ ਬੜਾ ਘੈਂਟ ਹੈ ਜੀ।
ਟੱਲੀ ਵੀ ਸੀ, ਸਭ ਕੁਛ ਤਾਂ ਲੱਗਿਆ ਉਹਨੂੰ।
ਅੱਛਾ, ਵਾਹ ਜੀ ਵਾਹ, ਦੇਖਿਆ ਫਿਰ ਕਿੱਥੇ ਤੱਕ ਪਹੁੰਚਾ ਤੇ ਆਪਾਂ।
ਹਾਂ, ਬਹੁਤ ਦੂਰ ਤੱਕ ਸਾਈਕਲ ਦਾ ਬਹੁਤ ਦੂਰ ਤੱਕ ਸਫ਼ਰ ਕੀਤਾ ਜੀ, ਬੜਾ ਲੰਬਾ ਸਫ਼ਰ
ਅੱਛਾ,
ਨੱਬੇ ਸਾਲ ਦੀ ਉਮਰ ਤੱਕ ਸਾਈਕਲ ਚਲਾਇਆ।
ਕੀਤਾ ਜੀ।
ਨੱਬੇ ਸਾਲ ਦੀ ਉਮਰ ਤੱਕ ਸਾਈਕਲ ਚਲਾਇਆ।
ਸਾਈਕਲ ਬਹੁਤ ਚਲਾਇਆ ਜੀ।
ਸਾਈਕਲ ਪਰ ਸਰਵਿਸ ਵੀ ਕਰੀ ਜਾਂਦਾ ਇਹਨਾਂ ਨੇ।
ਆ ਕੇ ਆ ਕੇ ਫਿਰ ਸਰਵਿਸ ਕਰੀ ਹੈ ਜੀ, ਪੈਨਸ਼ਨ ਆ ਕੇ ਫਿਰ ਸਰਵਿਸ ਕਰੀ ਹੈ ਜੀ ਇੱਥੇ ਮਾਜਰੀ ਫੈਕਟਰੀ ਵਿੱਚ।
ਸਰਵਿਸ, ਕੈਪਟਨ ਰਿਟਾਇਰਡ। ਅੱਛਾ ਜੀ, ਅੱਛਾ,
ਟਰੈਕਟਰ ਫੈਕਟਰੀ 'ਚ।
Tractor factory.
ਹਾਂ ਹਾਂ,
ਅੱਛਾ, ਹੁਣ ਵਿਆਹ ਦੀ ਗੱਲ ਕਰੀਏ, ਸਹੁਰੇ ਕਿੱਥੇ ਸੀ ਤੁਹਾਡੇ?
ਸੂਲ ਹੈ ਜੀ, ਸੂਲ ਖੁਰਦ ਰਾਜਪੁਰੇ ਦੇ ਕੋਲ।
ਅੱਛਾ, ਰਾਜਪੁਰੇ ਦੇ ਕੋਲ ਕਿਹੜਾ ਪਿੰਡ ਹੈ?
ਹਾਂ, ਸੂਰਲ।
ਸੁਰਲ।
ਹਾਂ, ਪ- ਪਹਿਲਾ ਰਿਸ਼ਤਾ ਸੀ ਜੀ ਉਹ ਧੀਰੋ ਮਾਜਰੇ ਖੰਨੇ ਕੰਨੀ
ਸੋਲਡ ਸੋਲਡ।
ਅੱਛਾ, ਠੀਕ ਹੋ ਗਿਆ, ਠੀਕ ਹੋ ਗਿਆ।
ਉੱਥੇ ਸੀ। ਹਾਂਜੀ, ਉਹ ਫ- ਉਹ ਫਸਟ ਮੈਰਿਜ ਸੀ, ਆ ਇਹਦੇ ਸੈਕਿੰਡ ਸੀ।
ਅੱਛਾ ਜੀ, ਠੀਕ ਹੋ ਗਿਆ, ਠੀਕ ਹੋ ਗਿਆ।
ਹਾਂ,
ਅੱਛਾ, ਫਿਰ ਜਦ ਅ, ਹੁਣ ਪਹਿਲੇ ਵਿਆਹ ਦੀ ਗੱਲ ਕਰੀਏ ਜ਼ਿਆਦਾ, ਅੱਛਾ, ਜਿਹੜੇ ਪਹਿਲੇ ਸੀਗੇ ਤੁਹਾਡੇ, ਉਹਨਾਂ ਦਾ ਨਾਂ ਕੀ ਸੀਗਾ?
ਨਾ, ਰਾਜਪਾਲ ਕੌਰ।
ਰਾਜਪਾਲ ਕੌਰ।
ਹਾਂ।
ਅੱਛਾ, ਮੈਂ ਤਾਂ ਕਹਿੰਦਾ ਵੀ ਬਹੁਤੀ ਉਹ ਵਾਲੀ ਗੱਲ ਕਰੀਏ ਨਾ ਕਰੀਏ, ਕਿਉਂਕਿ ਕਈ ਵਾਰੀ ਨਾ ਉਹ- ਉਹਨਾਂ ਦੇ ਵੀ ਬੱਚੇ ਸੀਗੇ।
ਹਾਂ ਜੀ ਹਾਂ, ਆਹ ਲੜਕਾ ਉਹਨਾਂ ਦੀ।
ਫ- ਮਤਲਬ ਕੋਈ ਫਰਕ ਤਾਂ ਨਹੀਂ ਹੈਗਾ, ਕੋਈ ਗੱਲ ਕਰਨ 'ਚ ਹਰਜ ਤਾਂ ਨਹੀਂ ਹੈਗਾ? ਅੱਛਾ, ਉਹ ਰਾਜਪਾਲ ਕੌਰ ਜੀ ਦੇ ਵੀ ਬੱਚੇ ਸੀਗੇ?
ਉਹਦੇ ਬੱਚੇ ਸੀ ਜੀ ਦੋ।
ਦੋ ਬੱਚੇ।
ਹਾਂ।
ਇੱਕ ਬੇਟੀ ਦੀ, ਇੱਕ ਬੇਟਾ।
ਤੁਸੀਂ ਹੈ?
ਹਾਂਜੀ।
ਉਹ ਰਾਜਪਾਲ ਕੌਰ ਜੀ ਦੇ ਬੇਟਾ ਜੀ ਵੀ ਆ ਕੇ ਬਹਿ ਗਏ ਤੁਹਾਡੇ ਨਾਲ?
ਹਾਂ ਜੀ।
ਤੇ ਦੂਜੇ ਮਹਿੰਦਰ ਕੌਰ?
ਉਹ ਮਹਿੰਦਰ ਕੌਰ
ਉਹਨਾਂ ਦੇ ਵੀ ਇੱਕ
ਮਹਿੰਦਰ ਕੌਰ ਜੀ ਦੇ ਬੇਟੇ?
ਉਹ ਉਹਦੇ ਬੇਟੇ ਲੋਕ
ਆ ਬੈਠੇ ਜੀ। ਆ ਦੇਖੋ ਜੀ, ਆ ਹੁੰਦੀ ਗੱਲਬਾਤ।
ਬੇਟੀ ਉਹਦੀ।
ਹਾਂਜੀ।
ਇੱਕ ਭੈਣ ਹੈ ਜੀ ਸਾਡੇ ਛੋਟੀ।
ਇੱਕ ਭੈਣ ਹੈ ਸਾਡੀ। ਦੇਖੋ ਜੀ, ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਰੁੱਸ ਜਾਂਦੇ ਆ ਇੱਕ ਦੂਜੇ ਨਾਲ, ਪਰ ਆਹ ਮਿਸਾਲ ਤਾਂ ਬੜੀ ਕਾਇਮ ਹੈ ਵੀ ਰਾਜਪਾਲ ਕੌਰ ਜੀ ਤੁਹਾਡੇ ਪਹਿਲੇ ਘਰ ਵਾਲੀ, ਮਹਿੰਦਰ ਕੌਰ ਜੀ ਦੂਜੇ, ਆਹ ਪਰਿਵਾਰ ਇਕੱਠਾ ਬੈਠਾ ਜੀ।
ਘਰ ਵਾਲੀ। ਦੂਜੇ ਜੀ। ਬੈਠਾ ਸਾਰਾ।
ਤਾੜੀਆਂ ਹੋ ਜਾਣ ਜੀ ਜ਼ੋਰਦਾਰ, ਜ਼ੋਰਦਾਰ ਤਾੜੀਆਂ। ਸਰੋਤਿਓ, ਇਹੋ ਜਿਹਾ ਪਿਆਰ ਕਿੱਥੇ ਲੱਭਣਾ। ਅੱਛਾ, ਹੁਣ ਹੁਣ ਤਾਂ ਫਿਰ ਦੋਹੇ ਵਿਆਹਾਂ ਦੀਆਂ ਗੱਲਾਂ ਹੋ ਸਕਦੀਆਂ, ਹੋ ਸਕਦੀਆਂ।
ਹੋ ਸਕਦੀਆਂ।
ਅੱਛਾ, ਜਦ ਵਿਆਹ ਹੋਇਆ ਤਾਂ ਪਹਿਲੇ ਦੀ ਗੱਲ ਕਰਦੇ ਹਾਂ ਹੁਣ, ਉਹ ਕਿੱਥੇ ਗਈ ਤੀ ਜੰਨ, ਕਿੱਥੇ ਗਈ ਤੀ?
ਹਾਂ। ਜਦ ਧੀਓ ਮਾ ਦੇ ਜੀ ਤੇ
ਜਰਗ ਕੋਲ।
ਧੀਓ ਮਾ-
ਜੋੜੇ ਪੁਲਾਂ ਕੋਲ।
ਖੰਨੇ ਦੇ ਵਿੱਚ ਪੈਂਦਾ ਜੀ।
ਖੰਨੇ ਕੋਲ ਪੈਂਦਾ ਸੀ ਕਹਿੰਦੇ, ਜੋੜੇ ਪੁਲਾਂ ਕੋਲ। ਅੱਛਾ, ਬਾਜਾ ਵੱਜਿਆ ਤਾਂ?
ਹਾਂ, ਬਾਜਾ ਪੂਰਾ ਜੀ ਐਨ ਜੋੜਾਂ ਨਾਲ।
ਪੀਪੀ ਨਹੀਂ।
ਤਾਂ ਬਾਜਾ ਪੂਰੇ ਸੀ ਜੀ।
ਅੱਛਾ, ਬਾਜਾ ਵੱਜਿਆ ਤਾਂ ਪੂਰਾ।
ਹਾਂ, ਜੋੜ ਨਾਲ।
ਕਿੰਨੇ ਦਿਨ ਰਹੀ ਤੀ ਜੰਨ?
ਤਿੰਨ ਦਿਨ।
ਤਿੰਨ ਦਿਨ ਕਿਆ ਕਰਦੇ ਰਹੇ ਉੱਥਾ?
ਉਸੇ ਬੈਠੇ ਰਹੇ, ਉੱਠੇ ਖਾਈ ਗਏ। ਹੋਰ ਕੀ।
ਅੱਛਾ, ਸੇਵਾ ਪਾਣੀ ਹੋਇਆ ਪੂਰਾ?
ਮੈਂ ਪੂਰਾ।
ਕਾਹਦੇ ਪਰ ਗਏ ਤੇ, ਗੱਡੀਆਂ ਪਰ, ਕਾਰਾਂ ਪਰ?
ਰਾਤ ਗੱਡੀਆਂ।
ਅੱਛਾ।
ਹਾਂ, ਉਹਨਾਂ ਦੀਆਂ ਵੀ ਗੱਡੀਆਂ ਕੁੜੀਆਂ ਰਾਤ ਗੱਡੀਆਂ ਸੀਆਂ।
ਰਥ ਗੱਡੀ ਸਜਾਉਂਦੇ ਤੇ ਪੂਰੀ?
ਹਾਂ, ਐਂ ਫੁੱਲ ਲਾ ਕੇ। ਹੋਰ ਕਿਆ, ਉਸੀ ਵੀ ਉਹੀ ਸਜਾਵਟ ਸੀ ਸਾਡੀ ਉਹਨਾਂ ਦਿਨਾਂ ਵਿੱਚ ਤਾਂ।
ਹਾਂ।
ਰਾਤ ਨੂੰ ਤੁਰੇ ਸੀ, ਦੂਏ ਦਿਨ ਸਵੇਰੇ ਪਹੁੰਚੇ ਸੀ।
ਅੱਛਾ।
ਹਾਂ, ਦੂਰ ਹੈ।
ਬਾਜਿਆਂ ਵਾਲੇ ਫਿਰ ਨਾਲੇ ਗਏ ਤੇ?
ਨਾਲੇ।
ਨਾਲੇ ਆਏ ਤੇ?
ਨਾਲੇ ਆਏ। ਉਹਨਾਂ ਨੂੰ ਲੱਗ ਗੱਡੀ ਸੀ ਉਹ-
ਕਿੰਨੇ
ਉਹਨਾਂ ਦਿਨਾਂ ਦੇ ਰਥ ਹੁੰਦੇ ਸੀ।
ਰਾਤ ਇਹ ਗੱਡਾ।
ਗਾਹ ਗੱਡੇ ਕਿੰਨੇ ਦੇ ਕਰੇ ਖਾਦੇ ਹੋਣੇ।
ਰਥ ਵੀ ਥੇ, ਉਹ ਬੈਲ ਗੱਡੇ ਵੀ ਥੇ।
ਅੱਛਾ।
ਹਾਂ।
ਕਿੰਨੀਆਂ ਦੀਆਂ ਗੱਡੀਆਂ, ਰਥ ਗੱਡੀਆਂ?
ਤਿੰਨ ਰਥ ਸੇ, ਤਿੰਨ ਰਥ।
ਅੱਛਾ, ਟੌਰ ਕੱਢੀ ਤੀ ਪੂਰੀ, ਫਿਰ ਕਿਆ ਪਾਇਆ ਤਾਂ ਤੁਸੀਂ ਵਿਆਹ ਵਾਲੇ ਦਿਨ?
ਬ- ਪਾਉਣਾ ਕਿਆ ਸੀ, ਗਲ ਛੜੇ ਪਾ ਲਿਆ ਹਾਰ, ਹੋਰ ਕਿਆ ਪਾਉਣਾ ਤਾਂ।
ਕੁੜਤਾ ਪਜਾਮਾ ਕੇ ਕੋਟ ਪੈਂਟ ਟਾਈ ਲਾਈ ਤੀ?
ਉਹਨਾਂ ਨੇ ਜੋ ਪ- ਪ- ਕੋਟ ਪਜਾਮਾ ਹੀ ਸੀ ਬਸ, ਪਜਾਮਾ ਇੱਕ ਇੱਕ ਪਜਾਮਾ।
ਅੱਛਾ, ਕੋਟ ਨਹੀਂ ਤੇ ਪੈਂਦੇ?
ਨਾ।
ਟਾਈ ਵੀ ਨਹੀਂ ਤੀ ਲੱਗਦੀ?
ਉਹਨਾਂ ਨੇ ਕੱਟੇ ਸੀ।
ਅੱਛਾ।
ਹਾਂ।
ਉੱਥੇ ਸੇਵਾ ਪਾਣੀ ਖੁੱਲਾ ਹੋਇਆ?
ਪੂਰਾ, ਫਿਰ ਉਹ ਤਾਂ ਕਰਨੀ ਸੀ।
ਅੱਛਾ, ਫਿਰ ਦੂਆ ਵਿਆਹ ਹੋਇਆ, ਫਿਰ ਉਹ ਪਹਿਲੇ ਤਾਂ ਚਲੇ ਗਏ, ਰੱਬ ਨੂੰ ਪਿਆਰੇ ਹੋ ਗਏ।
ਉਹ ਪਿਆਰੇ ਹੋ
ਫਿਰ ਉਸ ਤੋਂ ਬਾਅਦ ਦੂਆ ਵਿਆਹ ਹੋਇਆ ਤਾਂ ਉਹਦੇ ਵਿੱਚ ਵੀ ਬਾਜਾ ਵੱਜਿਆ?
ਉਹ ਉਹਦਾ ਹੋਰ ਬਾਜਾ ਵੱਜਣਾ ਸੀ, ਉਹ ਬਾਜ ਵੱਜਣਾ ਸੀ ਉਹਦਾ।
ਦੋ ਵਾਰੀ ਬਾਜਾ ਵੱਜਿਆ ਤੁਹਾਡਾ?
ਦੋ ਵਾਰੀ ਐਂ।
ਆਏ ਹਾਏ ਹਾਏ। ਲਓ ਜੀ ਬਾਪੂ ਹੈਂ?
ਬਾਪੂ ਅੱਛਾ,
ਉਹ ਦੂਜੇ ਵੀ ਪੂਰੇ ਹੋ ਗਏ। ਦੂਜੇ ਵਿਆਹ ਹੋਏ, ਉਹ ਵੀ ਚਲੇ ਗਏ ਉੱਪਰ ਨੂੰ।
ਚਲੋ ਉਹ ਤਾਂ ਜਾਣਾ ਸਭ ਨੇ ਹੀ ਜਾਣਾ ਹੈ, ਵਾਰੋ ਵਾਰੀ ਜਾਣਾ ਹੈ, ਕੋਈ ਮਸਲਾ ਨਹੀਂ ਹੈ, ਅਸੀਂ ਵੀ ਜਾਣਾ ਹੈ, ਠੀਕ ਹੈ ਨਾ।
ਜਾਣਾ ਸਭ ਨੇ। ਹਾਂ ਹਾਂ ਆਹੋ
ਆਹ ਵੀਡੀਓ ਬਣ ਗਿਆ, ਇਹ ਵੀਡੀਓ ਪਿਆ ਰਹਿਣਾ, ਲੋਕਾਂ ਨੇ ਦੇਖਣਾ ਵੀ ਬਾਪੂ ਭਾਗ ਸਿੰਘ ਪਿੰਡ ਅਕਾਲਗੜ੍ਹ ਧਕਤਾਣਾ, ਨੜਿਨਵੇਂ ਸਾਲ ਦੀ ਉਮਰ, ਦੋ ਵਾਰੀ ਵੱਜਿਆ ਤਾਂ ਵਾਜਾ।
ਹਾਂ ਹਾਂ ਇੱਕ ਬਾਜਾ ਦੋ ਵਾਰ।
ਬਾਜਾ ਜ਼ਰੂਰ ਦੱਸਣਾ ਵਾਰੀ।
ਆ ਅੱਛਾ ਬਾਪੂ, ਖਾਣ ਪੀਣ ਨੂੰ ਤੁਸੀਂ ਕਹਿੰਦੇ ਤੇ ਵੀ ਘੇ ਵਗੈਰਾ ਅੱਜ ਕੱਲ੍ਹ ਜਿਹੜਾ ਡਾਕਟਰ ਮਨਾ ਕਰ ਦਿੰਦੇ ਆ ਕਿ ਤੁਸੀਂ ਨੜਿਨਵੇਂ ਸਾਲ ਤੱਕ ਪਹੁੰਚ ਗਏ, ਕਿਆ ਰਾਜ ਹੈ ਖਾਣ ਪੀਣ ਦਾ?
ਹਾਂ
ਤੁਸੀਂ ਵੀ ਘਿਓ ਛੱਡਿਆ,
ਨਾ, ਘਿਓ ਨਹੀਂ ਛੱਡਿਆ ਹਾਲ ਤੱਕ, ਗੁੜ ਵੀ ਨਹੀਂ ਛੱਡਿਆ।
ਗੁ ਗੁੜ ਛੱਡਿਆ?
ਜਿਹੜੀ ਚੀਜ਼ ਵੀ ਨਹੀਂ ਖਾਣੀ ਹੈ
ਅੱਛਾ, ਘਿਓ ਵੀ ਖਾਧਾ ਦੱਬ ਕੇ, ਗੁੜ ਵੀ ਖਾਧਾ।
ਦੱਬ ਕੇ। ਉਹਨਾਂ ਦੇ ਉਹਦਾ ਦੇਸੀ ਘਿਓ ਸੀ, ਦੇਸੀ ਗੁੜ ਹੁੰਦੇ ਸੀ, ਹਾਂ ਉਹ ਖਾਧੇ।
ਹੂੰ। ਤੇ ਹੋਰ ਪਿੰਨੀਆਂ ਵਗੈਰਾ?
ਪਿੰਨੀਆਂ ਕਰ ਲੈਂਦੇ ਸੀ ਮਹੀਨੇ ਪਿੱਛੋਂ,
ਅੱਛਾ, ਕੌਣ ਬਣਾਉਂਦਾ ਸੀ?
ਮਾਤਾ ਬਣਾਉਂਦੀ ਸੀ ਮਾਤਾ।
ਤੁਹਾਡੀ ਮਾਤਾ। ਅੱਛਾ, ਫਿਰ ਤੁਸੀਂ ਕੋਲ ਬੈਠਦੇ ਤੇ ਨਿਆਣੇ ਹੁੰਦੇ ਜਿੱਦਾਂ ਬੈਠੇ ਨਿਆਣੇ।
ਹਾਂ ਬਸ ਹੀ
ਅੱਛਾ, ਉਹ ਪਿੰਨੀਆਂ ਬਣਾ ਕੇ ਫਿਰ ਮਾਤਾ ਕਿੱਥੇ ਰੱਖਦੀ ਹੁੰਦੀ ਸੀ, ਕਾਹਦੇ 'ਚ ਪਾ ਕੇ?
ਉੱਥੇ ਡੱਬੇ 'ਚ ਪਾ ਕੇ ਰੱਖ ਦਿੰਦੇ ਸੀ, ਹੋਰ ਕਾਹ 'ਚ ਪਾਉਣੇ ਸੀ
ਨਹੀਂ, ਡੱਬਾ ਲੁਕੋ ਕੇ ਰੱਖਦੀ ਤੀ ਕਿ ਸਾਹਮਣੇ ਹੁੰਦਾ ਤਾ?
ਨਾ, ਸਾਹਮਣੇ ਹੁੰਦਾ ਤਾਂ ਨਾ ਤਾਂ ਉਹਨੇ ਦੇਣੇ ਆਪ ਹੁੰਦੇ।
ਨਹੀਂ, ਜਦ ਨਿਆਣੇ ਜ਼ਿਆਦਾ ਖਾਂਦੇ ਆ ਫਿਰ ਮਾਤਾ ਲੁਕੋ ਵੀ ਲੈਂਦੀ ਹੁੰਦੀ ਫਿਰ ਦਾ।
ਹਾਂ ਨਹੀਂ, ਉਹ ਉਹਨੇ ਉਹਨੇ ਲੁਕੋਇਆ ਨਹੀਂ ਉਸ ਟਾਈਮ।
ਅੱਛਾ, ਫਿਰ ਦਾਅ ਵੀ ਲਾਉਣਾ ਪੈਂਦਾ ਤਾਂ ਫਿਰ ਕਈ ਵਾਰੀ।
ਨਹੀਂ, ਉਹ ਲੁਕਾਉਣ ਵਾਲੀ ਗੱਲ ਨਹੀਂ, ਉਹ ਲੁਕੋਇਆ ਨਹੀਂ ਹੈ।
ਅੱਛਾ
ਸਾਹਮਣੇ ਪਈ ਚੀਜ਼, ਕੋਈ ਜਿਹੜੀ ਚੀਜ਼ ਖਾਂਦੀ ਸੀ ਜ਼ਰੂਰ ਬਾਤ ਕਰਦੀ ਸੀ, ਖਾਂਦੇ ਸੀ।
ਅੱਛਾ ਅੱਛਾ, ਪਿੰਨੀਆਂ ਖਿਲਾਣੀਆਂ ਉਹਨਾਂ ਨੇ, ਲੁਕੋਈਆਂ ਨਹੀਂ, ਡੱਬਾ ਲੁਕੋਇਆ ਨਹੀਂ।
ਹਾਂ ਖਾਂਦੇ ਦੇਸੀ ਘਿਓ ਦੀਆਂ।
ਦੇਸੀ ਘਿਓ ਦੀਆਂ ਪਿੰਨੀਆਂ, ਵਾਹ ਜੀ ਵਾਹ।
ਹਾਂ
ਦੇਖੋ ਜੀ, ਅੱਜ ਕੱਲ੍ਹ ਅਸੀਂ ਘਿਓ ਛੱਡ ਗਏ, ਡਾਕਟਰ ਕਹਿੰਦੇ ਗੁੜ ਨਾ ਖਾਓ, ਮਿੱਠਾ ਨਾ ਖਾਓ। ਮੈਂ ਕਹਿੰਦਾ ਸੀ ਗੁੜ ਛੱਡ ਕੇ ਘਿਓ ਛੱਡ ਕੇ ਤਾਂ ਹੀ ਪੰਗਾ ਹੋਗਾ। ਕਿਆ ਕਹਿੰਦੇ ਜੀ ਤੁਸੀਂ?
ਸਹੀ ਗੱਲ ਹੈ ਜੀ, ਘਿਓ ਔਰ ਗੁੜ ਤਾਂ ਖਾਣਾ ਚਾਹੀਦਾ,
ਸਹੀ ਹੈ। ਹੂੰ, ਤਾਂ ਹੀ ਤਾਂ ਬੀ ਪੀ ਵਧਣ ਲੱਗ ਗਿਆ, ਪਹਿਲਾਂ ਹੈ ਹੀ ਕੋਈ ਸੈੱਲ ਤਾਂ ਘਟਦੇ ਕਿਸੇ ਦੇ।
ਤਾਂ ਹੀ ਬੀਪੀ ਵੱਧਦਾ। ਜਦ ਸ਼ੂਗਰ ਤਾਂ ਨਹੀਂ ਹੁੰਦੀ ਤੀ?
ਯਾਦ ਵੀ ਨਹੀਂ, ਸ਼ੂਗਰ ਹੁਣ ਵੀ ਹੈ ਨਹੀਂ
ਹੁਣ ਵੀ ਨਹੀਂ ਹੈ।
ਉਹ ਮਤਲਬ ਕਹਿਣ ਦਾ ਇਹ ਹੈ ਵੀ ਜਿਹੜਾ ਗੁੜ ਖਾਊਗਾ ਉਹਨੂੰ, ਜਿਹੜਾ ਕੰਮ ਵੀ ਕਰੂਗਾ ਨਾਲ,
ਨਾ।
ਹਾਂ, ਉਹਨੂੰ ਸ਼ੂਗਰ।
ਉਹਨਾਂ ਦਾ ਕੰਮ ਹੀ ਕਰਨਾ ਪੈਂਦਾ ਸੀ, ਕੰਮ ਨਾ ਕਰਨਾ ਪੈਂਦਾ ਸੀ।
ਉਹਨੂੰ ਸ਼ੂਗਰ ਨਹੀਂ ਹੋਣੀ। ਕੰਮ ਤਾਂ ਕਰਨਾ ਪਊਗਾ। ਹਾਂ।
ਗੁੜ ਗਾੜ ਖਾਣਾ, ਘਿਓ ਖਾਣਾ ਨਾ, ਕੰਮ ਕਰਨਾ ਪੂਰਾ। ਪਹਿਲਾਂ ਪੜ੍ਹਦੇ ਰਹੇ, ਪੜ੍ਹਨ ਦੇ ਬਾਅਦ ਫਿਰ ਨੌਕਰੀ ਲੈ ਲਈ, ਨੌਕਰੀ ਚਲੇ ਗਏ ਫੌਜ ਵਿੱਚ।
ਹੂੰ। ਹਾਂ, ਠੀਕ ਹੋ ਗਿਆ।
ਬਸ ਉਸ ਤੋਂ ਬਾਅਦ ਹੁਣ ਛਿਹੱਤਰ ਵਿੱਚ ਪੈਨਸ਼ਨ ਆਏ ਹੈ।
ਲਓ ਜੀ ਸਰੋਤਿਓ, ਕਰਿਓ ਕਮੈਂਟ ਇਸ ਗੱਲ ਦੇ ਉੱਤੇ ਵੀ ਘਿਓ ਵੀ ਖਾਂਦਾ ਸੀ ਬਾਪੂ, ਗੁੜ ਵੀ ਖਾਂਦੇ ਸੀ ਬਾਪੂ, ਔਰ ਸ਼ੂਗਰ ਹੋਈ ਨਹੀਂ, ਨਾ ਹੋਵੇ ਨਾ ਰੱਬ ਕਰੇ। ਗੁੜ ਤਾਂ ਮੈਂ ਵੀ ਖਾਈ ਜਾਂਦਾ ਬਾਪੂ ਹੁਣ ਵੀ।
ਅੱਛਾ,
ਹਾਂਜੀ, ਰਾਤ ਨੂੰ ਕਈ ਵਾਰੀ ਜਾਗ ਖੁੱਲ੍ਹ ਜਾਂਦੀ ਹੈ ਅੱਧੀ ਰਾਤ ਨੂੰ, ਰਸੋਈ 'ਚ ਜਾ ਕੇ ਡੱਬੇ ਟੋਲੀ ਜਾਈਦੇ ਆ, ਕੁਛ ਨਹੀਂ ਲੱਭਦਾ ਫਿਰ ਗੁੜ ਚੱਕ ਲਈਦਾ।
ਅੱਜ ਕੱਲ੍ਹ ਗੁੜ ਵੀ ਦੇਸੀ ਨਹੀਂ ਹੈ, ਗੁੜ ਵੀ ਜੋ ਹੋ ਗਏ ਫਾਰਮੀ।
ਹਾਂ,
ਉਹਨਾਂ ਦੇ ਵਿੱਚ ਗੰਨਾ ਦੇਸੀ ਹੁੰਦੇ ਸੀ, ਹਾਂ ਉਹਦਾ ਗੁੜ ਖਾਏ ਕਰਦੇ ਸੀ, ਉਹ ਗੁੜ ਵੀ ਚੰਗਾ ਹੁੰਦਾ ਸੀ।
ਫਾਰਮੀ ਗੁੜ ਹੋਵੇ। ਹਾਂਜੀ। ਹੂੰ
ਇਸ ਕਰਕੇ ਇਹ ਫਾਰਮੀ ਗੰਨੇ ਹੈ, ਇਹਨਾਂ ਦਾ ਗੁੜ ਜਿਹੜਾ ਇਹ ਸਾਫ਼ ਨਹੀਂ ਹੁੰਦਾ, ਇਹ ਬਿਮਾਰੀ ਕਰਦਾ।
ਹੂੰ। ਫਿਰ ਇਹਦਾ ਕਿਆ ਹੱਲ ਹੈ ਹੁਣ? ਗੁੜ ਕਿੱਦਾਂ ਵਧੀਆ ਮਿਲੂਗਾ?
ਗੁੜ ਵਧੀਆ ਹੁਣ ਕਿਤੇ ਵੀ ਕਿਤੇ ਵੀ ਨਹੀਂ ਮਿਲਦਾ ਹੁਣ, ਦੇ- ਸਭ ਦਿਖਾਵਾ ਹੀ ਹੈ।
ਆਪਣੀ ਕਲਾੜੀ ਲਾ ਦਈਏ।
ਆਪਣੀ ਘਰਾੜੀ ਵੀ ਹੁਣ ਲਾ- ਕੌਣ ਲਾਉਂਦਾ? ਲਾਉਂਦੇ ਘਰਾੜੀ ਆਪਣੀ ਹੁਣ ਵੀ, ਲੇਕਿਨ ਹੁਣ ਕਿਤੇ ਕਿਤੇ ਮਿਲਦਾ ਨਾ ਗੁੜ ਕਿਤੇ ਆਪਣਾ ਘਰ ਦਾ, ਕਿਤੇ ਕਿਤੇ, ਬਹੁਤ ਘੱਟ ਮਿਲਦਾ।
ਹੂੰ ਅੱਛਾ, ਕਿਤੇ ਕਿਤੇ ਮਿਲ ਜਾਂਦਾ। ਲਓ ਜੀ ਸਰੋਤਿਓ, ਕਰਿਓ ਕਮੈਂਟ। ਮੈਂ ਕਹਿੰਦਾ ਵੀ ਪੁਰਾਣੀਆਂ ਖੁਰਾਕਾਂ ਤੇ ਸਾਨੂੰ ਜਾਣ ਦੀ ਲੋੜ ਹੈ ਔਰ ਅਸੀਂ ਛੱਡ ਕੇ ਨਵੀਂ ਜਨਰੇਸ਼ਨ ਵੀ ਵਿੱਚੇ ਬੈਠੀ ਹੈ ਔਰ ਮਿੱਠੇ ਤੋਂ ਪਰਹੇਜ਼ ਕਰ ਲੈਂਦੇ, ਕਹਿੰਦੇ ਕੈਲਰੀਜ਼ ਹੁੰਦੀਆਂ, ਇਹ ਹੁੰਦਾ ਉਹ ਹੁੰਦਾ। ਪਰ ਜੇਕਰ ਹੱਥੀਂ ਕੰਮ ਕਰਿਆ ਜਾਵੇ, ਮਿਹਨਤ ਕਰੀ ਜਾਵੇ, ਐਕਸਰਸਾਈਜ਼ ਕਰੀ ਜਾਵੇ, ਰੱਖੀ ਜਾਵੇ, ਤਾਂ ਇਹ ਖੁਰਾਕ ਸਾਨੂੰ ਛੱਡਣੀ ਨਹੀਂ ਚਾਹੀਦੀ। ਅਸੀਂ ਛੱਡ ਗਏ, ਅਸੀਂ ਬਰਗਰ ਪੀਜ਼ੇ ਖਾਣ ਲੱਗ ਗਏ, ਅਸੀਂ ਰੋਟੀ ਨੂੰ ਵੀ ਸਕਿੱਪ ਕਰਨ ਲੱਗ ਗਏ, ਕੋਲਡ ਡਰਿੰਕ ਪੀਣ ਲੱਗ ਗਏ, ਤਾਂ ਹੀ ਅਸੀਂ ਫਸਣ ਲੱਗ ਗਏ,
ਉਹੀ ਤਾਂ ਹੈ ਨਾ, ਤਾਂ ਹੀ ਤਾਂ ਫਸਦੇ ਹਾਂ, ਤਾਂ ਹੀ ਫਸਦੇ ਹਾਂ।
ਤਾਂ ਹੀ ਫਸਦੇ ਹਾਂ।
ਉਹਨਾਂ ਦਿਨਾਂ 'ਚ ਜਿਹੜਾ ਘਿਓ ਸੀ ਦੇਸੀ, ਐ ਰੋਟੀਆਂ ਘਿਓ ਡੁਬੋ ਡੁਬੋ ਕੇ ਦਿੰਦੀਆਂ ਸੀ ਮਾ- ਮਾਈਆਂ।
ਹੂੰ ਹੂੰ।